ਆਪਾਂ ਬੜੇ ਇਹ ਮੁੱਦੇ ਦੇ ਉੱਤੇ ਗੱਲਬਾਤ ਜਿਹੜੀ ਹੈ ਉਹ ਕਰਾਂਗੇ ਤੁਹਾਨੂੰ ਪਤਾ ਹੀ ਹੈ ਤੁਸੀਂ ਇਹਲੇ ਚੈਨਲਾਂ ਤੇ ਚੱਲ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ ਸਾਡੀ ਸਰਕਾਰ ਨੇ ਸਾਡੇ ਕੌਮੀ ਕਦਵਿੰਨਰ ਨੇ ਅਰਵਿੰਦ ਕੇਜੀਵਾਦ ਜੀ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਉਹਦੇ ਕਿਦੋਂ ਤੋਂ ਸ਼ੁਰੂ ਹੋਇਆ ਜਿਹੜਾ 7 ਤੋਂ ਲੈ ਕੇ 17 ਤੱਕ ਦਾ ਦੌਰ ਹੈ ਪੰਜਾਬ ਦੇ ਵਿੱਚ ਜਦੋਂ ਕਾਲੀ ਦਲ ਤੇ ਭਾਜਪਾ ਦੀ ਸਾਂਝੀ ਸਰਕਾਰ ਸੀਗੀ ਉਦੋਂ ਇਹ ਨਸ਼ਾ ਪੰਜਾਬ ਦੀ ਧਰਤੀ ਤੇ ਆਇਆ ਉਦੋਂ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਨਸ਼ਿਆ ਛੇਵਾਂ ਦਰਿਆ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗ ਰਿਹਾ ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਨਵੰਬਰ 13 ਦੇ ਵਿੱਚ ਜਦੋਂ ਭੋਲਾ ਸਮਗਲਤ ਫੜਿਆ ਗਿਆ ਉਹਨੇ ਮਹਾਲੀ ਕੋਰਟ ਦੇ ਵਿੱਚ ਬਕਾਇਦਾ ਮਜੀਠੀਆ ਦੇ ਖਿਲਾਫ ਵੀ ਕਦੋਂ ਮਜੀਠੀਆ ਦੇ ਖਿਲਾਫ ਜਿਹੜੀ ਸਟੇਟਮੈਂਟ ਦਿੱਤੀ ਉਹਦੀ ਬੜੀ ਚਰਚਾ ਹੋਈ ਪਰ ਉਸ ਸਮੇਂ ਦੀ ਸਰਕਾਰ ਨੇ ਕੁਝ ਨਹੀਂ ਕੀਤਾ ਉਸ ਸਮੇਂ ਈਡੀ ਨੇ ਮਜੀਠੀਆ ਤੋਂ ਜਿਹੜੀ ਪੁੱਛਗਿੱਛ ਕੀਤੀ ਕਿਉਂਕਿ ਉਹਦੀ ਸਟੇਟਮੈਂਟ ਦੇ ਵਿੱਚ ਜਿਹੜੀ ਡਰਗ ਮੰਦੀ ਦਾ ਦਰਜ ਸੀ ਜਾਂ ਚਰਚਾ ਸੀਗੀ ਉਹ ਸਾਰੀਆਂ ਚੀਜ਼ਾਂ ਈਡੀ ਨੇ ਉਦੋਂ ਵੀ ਜਾਂਚ ਕੀਤੀ ਉਸ ਤੋਂ ਬਾਅਦ ਜਦੋਂ 17 ਦੇ ਵਿੱਚ ਕਪਟਦਰ ਬੰਦ ਸਿੰਘ ਦੀ ਸਰਕਾਰ ਆਈ ਵੋਟਾਂ ਲੈਣ ਲਈ ਕਪਟਦਰ ਬੰਦ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਫ ਫੜ ਕੇ ਸੌ ਖਾਦੀ ਕੇਸੀ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਾਂਗੇ ਵੱਡੇ ਤੋਂ ਵੱਡੇ ਨਸ਼ੇ ਸਮਗਲਾਂ ਨੂੰ ਜੇਲਾਂ ਸੁਟਾਂਗੇ ਪਰ ਨਸ਼ੇ ਸਮਗਲਾਂ ਨੂੰ ਸੁਟਣ ਦੀ ਬਜਾਏ 5 ਸਾਲ ਪੰਜਾਬ ਦੇ ਲੋਕ ਕਿੰਦੇ ਰਹਿ ਕਿ ਚਾਚੇ ਭਤੀਜੇ ਦੀ ਸਰਕਾਰ ਉਸ ਸਮੇਂ ਕੈਪਟਨ ਸਾਹਿਬ ਚਾਚਾ ਜੀ ਬਣ ਗਏ ਸੀਗੇ ਮਜੀਠੀਆ ਸਾਹਿਬ ਭਤੀਜਾ ਬਣ ਗਏ ਸੀਗੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਜਦੋਂ ਭਾਈ ਦੀਆਂ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ ਜਦੋਂ ਸਾਡੇ ਕੋਮਿਕ ਕਦਵਿੰਦਾ ਦਾ ਦਵਿੰਦ ਕੇਰਿਵਾਲ ਜੀ ਨੇ ਵਾਅਦਾ ਕੀਤਾ ਸੀਗਾ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਨਸ਼ਾ ਖਤਮ ਕਰਾਂਗੇ ਪਿਛਲੇ 2-3 ਸਾਲਾਂ ਤੋਂ ਅਸੀਂ ਇਹਦੀ ਪੂਰੀ ਦੰਗਾਈ ਦੇ ਨਾਲ ਕੋਖ ਕੀਤੀ ਕਿ ਕੀ ਕੀ ਕਰਨਾ ਉਹ ਤੋਂ ਬਾਅਦ ਬਕਾਇਦਾ ਪਹਿਲੀ ਵਾਰ ਤੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਸ਼ੁਰੂ ਕੀਤਾ ਹੁਣ ਤੱਕ ਹਜ਼ਾਰਾਂ ਸਮਗਲੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਸੁੱਟੇ ਸੈਂਕੜੇ ਉਹਨਾਂ ਦੇ ਕਬਜ਼ੇ ਜਿਹੜੇ ਵੋਟ ਆਏ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਜ਼ਬਤ ਕੀਤੀਆਂ ਔਰ ਬਹੁਤ ਸਾਰੇ ਸਮਗਲ ਜਿਹੜੇ ਪੰਜਾਬ ਛੱਡ ਕੇ ਭੱਜ ਗਏ ਅੱਜ ਵੀ ਸਾਡੀ ਪੁਲਿਸ ਅੱਜ ਵੀ ਸਾਡੀ ਏਜੰਸੀ ਹੈ ਡੱਟ ਕੇ ਲੱਗੀ ਹੈ ਕੀ ਕਹਿੰਦੇ ਸੀਗੇ ਕਹਿੰਦਾ ਸੀ ਮਾਰਿਆਂ ਦੇ ਘਰ ਤਾਂ ਆਵਿਓ ਤਕੜਿਆ ਲਈ ਜਾਂਦੇ ਜਿਨ੍ਹਾਂ ਨੇ ਨਸ਼ਾ ਲੈਂਦੇ ਉਹਨਾਂ ਨਾਲ ਕਿਉਂ ਦੀ ਜਾਂਦੇ ਮੈਂ ਅੱਜ ਖੋੜੇ ਬਿਆਨ ਤੁਹਾਡੇ ਚੈਨਲ 'ਤੇ ਦੇਖਦੇ ਆ ਸੀਗਾ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਗੱਲ ਕਿਹੜੀ ਚਾਹੁੰਦਾ ਕਿ ਕਾਂਗਰਸੀਆਂ ਦੇ ਬਿਆਨ ਸੁਣੋ ਕੀ ਕਹਦੇ ਨੇ ਭਾਜਪਾ ਦੇ ਬਿਆਨ ਸੁਣੋ ਕੀ ਕਹਦੇ ਕਾਲੀ ਦਲ ਦੇ ਬਿਆਨ ਸੁਣੋ ਕੀ ਕਹਦੇ ਸਾਰੇ ਦੱਸਣ ਜਿਹੜੇ 17 ਤੱਕ 17 ਤੋਂ ਬਾਅਦ ਪੰਜਾਬ ਚ ਮਾਵਾਂ ਦੇ ਪੁੱਤ ਬਲ ਕੇ ਕਾਂਗਰਸੀਆਂ ਨੂੰ ਛੱਡ ਮੌਣੀ ਚਾਹੀਦੀ ਕਿੰਦਾਂ ਦੇ ਬਿਆਨ ਦੇਦੇ ਪਰ ਇੱਕ ਗੱਲ ਇਹ ਵੀ ਕਿ ਉਹਨਾਂ ਨੇ ਆਪਣਾ ਖਾਸਾ ਜਿਹੜਾ ਨੰਗਾ ਕੀਤਾ ਕਿ ਕਾਲੀ ਦਲ ਨੂੰ ਕਿੰਨਾ ਕਿੱਦਾਂ ਉਸ ਵਰਗ ਲੋਕਾਂ ਨਾਲੇ ਸਭ ਲੋਕ ਅੱਜ ਉਹ ਲੋਕ ਜਿਹੜੇ ਆ ਜਦੋਂ ਪਹਿਲਾਂ ਕਹਿੰਦੇ ਸੀ ਕਿ ਵੱਡਿਆਂ ਨੂੰ ਹੱਥ ਬਾਓ ਵੱਡਿਆਂ ਨੂੰ ਕਿਉਂ ਨਹੀਂ ਭਗਵੰਤਾਂ ਦੇ ਹੱਥ ਬਾਉਂਦਾ ਵੱਡਿਆਂ ਨੂੰ ਪਿਆ ਤੇ ਅੱਜ ਉਹ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਮੈਂ ਬਿਆਨ ਪਾੜਿਆ ਮੈਨੂੰ ਦੁੱਖ ਹੈ ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਪੀਕ ਤੇ ਸਾਡੇ ਪੁੱਤ ਭਤੀਜੇ ਨਸ਼ਿਆਂ ਦੇ ਵਿੱਚ ਮਰੇ ਅੱਜ ਜਿਹੜੀਆਂ ਮਾਵਾ ਪੰਜਾਬ ਦੇ ਜਿਨ੍ਹਾਂ ਦੇ ਪੁੱਤ ਮਰੇ ਸੀਗੇ ਜਿਨ੍ਹਾਂ ਦੇ ਕਾਹਲ ਉੱਜੜ ਗਏ ਸੀਗੇ ਅੱਜ ਥੋੜਾ ਜਾਓ ਅੱਜ ਥੋੜਾ ਜਿਹਾ ਖੁਸ਼ ਹੋਈਆਂ ਹੋਣ ਗਿਆ ਕਿ ਭਗਵੰਤ ਮਾਨ ਨੇ ਬਹੁਤ ਵੱਡਾ ਕੰਮ ਕੀਤਾ ਅੱਜ ਸਰਕਾਰ ਨੂੰ ਉਹ ਕਹਿੰਦੀਆਂ ਹੋਣ ਗਿਆ ਕਿ ਚੰਗਾ ਕੰਮ ਕੀਤਾ ਪਰਾ ਨਮੋਸ਼ੀ ਦੇ ਬਿਆਨ ਜਿਹੜੇ ਜਿਹੜੇ ਕਾਂਗਰਸ ਦੇ ਲੀਡਰ ਦੇ ਦੇ ਮੈਂ ਤਾਂ ਹਵਾਂ ਹੋ ਗਿਆ ਕਿ ਬਿੱਟੂਲ ਦੇ ਬੰਦੇ ਵੀ ਬਿਆਨ ਦੇ ਦੇ ਬਿੱਟੂਲ ਦੇ ਬੰਦੇ ਨੇ ਕਿਹਾ ਹੈ ਕਿ ਵਿਜੀਲੈਂਸ ਨੂੰ ਆਪਣੇ ਹਿੱਤਾਂ ਦੀ ਬਾਤ ਕਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸਰ 29 ਬਵਾਦ ਫੋਨ ਮਿਲੇ ਸਰ 29 ਬਵਾਦ ਫੋਨ 8 ਡੈਰੀਆਂ ਮਿਲ ਗਿਆ ਚਾਰ ਲੈਪਟਾਪ ਮਿਲੇ ਉਹਨੂੰ ਪਤਾ ਨਹੀਂ ਮੈਂ ਸੁਣਿਆ ਹੀ ਆ ਚੈਨਲਾਂ ਦੇ ਉੱਤੇ ਕਹਿ ਰਿਹਾ ਕਿ 500 ਕਰੋੜ ਦਾ ਲੈਣ ਦੇ ਡਰਗ ਮੰਦੀ ਜਿਹੜੀ ਸੀ ਉਹਦੀ ਜਾਂਚ ਹੋਦੀ ਹੈ ਇਹ ਇਹ ਕਲੀਅਰ ਬਿੱਟੂ ਜੀ ਕਹਿੰਦੇ ਕਦੋਂ ਤੁਸੀਂ ਸੀ ਤੁਹਾਡੀ ਬੀਜੇਪੀ ਸੀਗੀ ਕਾਲੀ ਦਲ ਦੇ ਨਾਲ ਜਦੋਂ ਇਹ ਨਸ਼ੇ ਆਏ ਜਦੋਂ ਪੰਜਾਬ ਦੀਆਂ ਮਾਂਵਾਂ ਦੋੰਦੀਆਂ ਸੀਗੀਆਂ ਉਦੋਂ ਬੀਜੇਪੀ ਚੁੱਪ ਰਹੀ ਅੱਜ ਜਦੋਂ ਵੱਡਿਆਂ ਨੂੰ ਵੱਡਿਆਂ ਦੇ ਗੱਲ ਨੂੰ ਹੱਥ ਪਾਇਆ ਅੱਜ ਤੁਸੀਂ ਚਿੱਕਾ ਮਾਰ ਲਾ ਗਿਓ ਇਹਦਾ ਮਤਲਬ ਸਵਸਥਾ ਤੇ ਕਾਂਗਰਸ ਕੱਲੀ ਭਾਜਪੀ ਵਾਲੇ ਨਸ਼ੇ ਦੇ ਸਮਗਲਾਂ ਦੀ ਸਭ ਵਸ ਨਿਕਾਦੇ ਰਹੇ ਨਸ਼ੇ ਦੇ ਸਮਗਲਾਂ ਨਾਲ ਆਪਣੀਆਂ ਦੋਸਤੀਆਂ ਨਿਭਾਉਂਦੇ ਰਹੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਹੈ ਪੰਜਾਬ ਦੇ ਲੋਕਾਂ ਨਾਲ ਜੋ ਵਾਦਾ ਕੀਤਾ ਅਸੀਂ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕਰਾਂਗੇ ਸਾਨੂੰ ਬੰਦੇ ਨਾਲ ਦੀ ਹੈ ਸਾਰ ਸੰਭੂ ਇਸ ਗੱਲ ਨਾਲ ਦੀ ਹੈ ਕੌਣ ਵਿਜੀਠਿਆ ਕੌਣ ਦੀ ਹੈ ਸਾਨੂੰ ਇਸ ਗੱਲ ਦੇ ਨਾਲ ਹੈ ਕਿ ਜਿਸ ਵੀ ਬੰਦੇ ਨੇ ਵੱਡੇ ਤੋਂ ਵੱਡੇ ਬੰਦੇ ਨੇ ਜਿਸ ਵੀ ਬੰਦੇ ਨੇ ਪੰਜਾਬ ਦੀ ਧਰਤੀ ਦੇ ਨਸ਼ੇ ਵਰਗਾ ਕੋਹ ਲਿਆ ਕੇ ਸਾਡੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ ਵਿੱਚ ਧਕੇਲਿਆ ਸਾਡੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੂਗੀ ਅੱਜ ਵੀ ਕਰੂਗੀ ਕੱਲ ਵੀ ਕਰੂਗੀ ਉਦੋਂ ਤੱਕ ਕਰੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ ਇਹ ਸਾਡੀ ਕਮਿਟਮੈਂਟ ਹੈ